ਮੈਨੂੰ ਨਾ ਇੱਕ ਦਰਬਾਰ ਸਾਹਿਬ ਇੱਕ ਪੁਲਿਸ ਵਾਲੇ ਨੇ ਗੱਲ ਕੀਤੀ ਹੈ ਤੇ ਛੋਟੇ ਰੰਗ ਦਾ ਸੀਗਾ, ASC ਵਗੈਰਾ ਦਾ। ਮੈਨੂੰ ਕਹਿੰਦਾ ਜੀ ਬਿਕਰਮ ਸਿੰਘ, ਆਪਣੇ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਅਕਾਲੀ ਦਲ ਚ ਆ ਰਹੇ ਨੇ। ਮੈਂ ਉਹਨੂੰ ਹਾਸੋ ਹੀ ਨਾ ਕਿਹਾ, ਮੈਂ ਕਿਹਾ ਯਾਰ ਕੀ ਗੱਲ ਕਰਦਾ? ਕਹਿੰਦਾ ਮੇਰੇ ਸੋਰਸ ਨੇ ਜੀ। ਜਿਸ ਤਰੀਕੇ ਨਾਲ ਬਕਾਇਦਾ ਤੌਰ ਤੇ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਨੇ ਮਜੀਠੀਏ ਦੀ ਪਿੱਠ ਪੂਰੀ ਹੈ, ਖਾਸ ਕਰਕੇ ਕੱਲ ਜਿਸ ਤਰੀਕੇ ਨਾਲ ਸੁਨੀਲ ਜਾਖੜ ਨੇ ਤੇ ਮਜੀਠੀਏ ਨੂੰ ਜਿਹੜੀ ਉਹ ਕਲੀਨ ਚਿੱਟ ਵੀ ਦੇ ਦਿੱਤੀ ਹੈ, ਇਹਦੇ 'ਚ ਕੁਝ ਨਾ ਕੁਝ ਗੜਬੜ ਜ਼ਰੂਰ ਆ। ਜਾਂ ਤੇ ਸੁਨੀਲ ਜਾਖੜ ਅਕਾਲੀ ਦਲ ਚ ਆ ਜਾਊਗਾ ਜਾਂ ਫਿਰ ਮਜੀਠੀਏ ਨੂੰ ਲੈ ਕੇ ਜਾਏਗਾ ਬੀਜੇਪੀ ਦੇ ਵਿੱਚ। ਜਿੰਨੇ ਮਰਜ਼ੀ ਮਜੀਠੀਏ ਦੇ ਉੱਤੇ ਕੇਸ ਹੋਣ, ਜੋ ਮਰਜ਼ੀ ਹੋਵੇ, ਬੀਜੇਪੀ ਹੁਣ ਕੀ ਵਾਸ਼ਿੰਗ ਮਸ਼ੀਨ ਆ ਜਿਹਦੇ ਵਿੱਚ ਬੰਦੇ ਨੂੰ ਪਾ ਦਿੰਦੇ ਤੇ ਮੁੜ ਕੇ ਧੋ ਬਣਾ ਕੇ ਕੱਢ ਲੈਂਦੇ, ਉਹ ਸਾਫ਼ ਹੋ ਜਾਂਦਾ। ਅਜੀਤ ਪਵਾਰ ਨੂੰ ਕਿਹਾ ਸੀ ਨਾ ਵੀ ਇਹਨੇ 70,000 ਕਰੋੜ ਦੀ ਠੱਗੀ ਮਾਰੀ ਆ, ਲੁੱਟਿਆ ਵਾਸੀਆਂ ਦੀ ਜਾਂਚ ਕਰਾਵਾਂਗੇ ਤੇ ਅਜੀਤ ਪਵਾਰ ਬਾਕੀ ਦੀ ਉਮਰ ਜਿਹੜੀ ਆ ਜੇਲ੍ਹ 'ਚ ਚੱਕੀ ਪੀਸਿੰਗ, ਚੱਕੀ ਪੀਸਿੰਗ, ਚੱਕੀ ਪੀਸਿੰਗ। ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀਗਾ। ਉਸੇ ਹੀ ਮੁੜ ਕੇ ਜਿਹੜਾ ਅਜੀਤ ਪਵਾਰ ਨੂੰ ਆਪਣੀ ਪਾਰਟੀ ਵੱਲੋਂ 24 ਘੰਟੇ ਦਾ ਮੁੱਖ ਮੰਤਰੀ ਬਣਾਇਆ ਤੇ ਜਦੋਂ ਮਰਦਾ ਉਦੋਂ ਵੀ ਉਹ ਡਿਪਟੀ ਮੁੱਖ ਮੰਤਰੀ ਸੀ ਤੇ ਅੱਜ ਕੱਲ੍ਹ ਉਹਦੀ ਪਤਨੀ ਨੂੰ ਸਹੁੰ ਚੁਕਾਤੀ ਡਿਪਟੀ ਮੁੱਖ ਮੰਤਰੀ। ਇਹਨਾਂ ਕੋਲ ਹੈਗਾ ਕਰ ਦੇਣਗੇ ਸਾਹਿਬ ਕੋਈ ਗੱਲ। ਤੇ ਜੇ ਆਪਾਂ ਕਹੀਏ ਵੀ ਜਿਹੜੀ ਬੇਲ ਕਰਾਈ ਹੈ ਸੁਪਰੀਮ ਕੋਰਟ 'ਚ ਬੀਜੇਪੀ ਦਾ ਕੋਈ ਹੱਥ ਹੈ, ਤੇ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਉਹਨੇ ਤਰਨ ਚੁੱਘ ਦਾ ਨਾਮ ਵੀ ਲਿਆ, ਉਹਨੇ ਸੁਨੀਲ ਜਾਖੜ ਦਾ ਵੀ ਲਿਆ, ਉਹਨੇ ਕੈਪਟਨ ਦਾ ਵੀ ਨਾਮ ਲਿਆ। ਜਦੋਂ ਕੈਪਟਨ ਨੂੰ ਕਿਹਾ ਗਿਆ ਸੀ ਮਜੀਠੀਏ ਖਿਲਾਫ਼ ਕਾਰਵਾਈ ਕਰੀਏ ਤੇ ਉਹ ਕੀ ਕਿਹਾ ਸੀ ਉਹਨੇ? ਜਿਹੜਾ ਇਹਦਾ ਬਾਪੂ ਆ ਜੀ, ਉਹਦੇ ਨਾਲ ਮੇਰੇ ਬੜੇ ਚੰਗੇ ਸੰਬੰਧ ਨੇ, ਸਤਿਆਪਾਲ ਸਿੰਘ ਮਜੀਠੀਆ ਨਾਲ, ਸਤਿਆਜੀਤ ਮਜੀਠੀਆ ਨਾਲ
ਜੀ।
ਇਸ ਕਰਕੇ ਉਹਨੇ ਕੁਛ ਨਹੀਂ ਕੀਤਾ। ਤੇ ਜਦੋਂ ਉਹਨੂੰ ਕਿਹਾ ਕੈਪਟਨ ਸਾਹਿਬ ਆਪਾਂ ਸਹੁੰ ਖਾਧੀ ਹੈ ਗੁਟਕਾ ਸਾਹਿਬ ਫੜ ਕੇ ਤੇ ਮੂੰਹ ਤਖਤ ਸ੍ਰੀ ਦਮਦਮਾ ਸਾਹਿਬ ਕਰੇ ਸਹੁੰ ਖਾਧੀ, ਕਹਿੰਦਾ ਫਿਰ ਕੀ ਹੋਇਆ? ਅੱਜ ਕਿੱਥੇ ਹੈ ਕੈਪਟਨ? ਅੱਜ ਕਿੱਥੇ ਕੈਪਟਨ? ਇਹ ਸਭ ਚੱਲੇ ਹੋਏ ਕਾਰਤੂਸ ਨੇ। ਸੁਨੀਲ ਜਾਖੜ ਦੀ ਤੇ ਜਦੋਂ ਪਹਿਲੇ ਦਿਨ ਇਹਨੇ ਗੱਲ ਕੀਤੀ ਸੀ ਢੀਂਡਸੇ ਦੇ ਭੋਗ ਦੇ ਉੱਤੇ ਵੀ ਅਕਾਲੀ ਤੇ ਭਾਜਪਾ ਨੂੰ ਗੱਠਜੋੜ ਕਰ ਲੈਣਾ ਚਾਹੀਦਾ, ਨਹੀਂ ਤੇ ਪੰਜਾਬ ਦਾ ਇੰਤਕਾਲ ਕੋਈ ਹੋਰ, ਪੰਜਾਬ ਦੇ ਇੰਤਕਾਲ ਦੀ ਵਿਰਾਸਤ ਦਾ ਇੰਤਕਾਲ ਕੀ ਆਪਣੇ ਹੋਰ ਨਾ ਕੋਈ ਕਰਾ ਜਾਵੇ, ਕਿਹਾ ਸੀ ਨਾ। ਕੀ ਹੋਇਆ? ਹਫ਼ਤੇ ਦੇ ਅੰਦਰ ਅੰਦਰ ਅਗਲਿਆਂ ਨੇ ਅਗਲਾ ਕਾਰਜਕਾਰੀ ਪ੍ਰਧਾਨ ਨਾਲ ਲਾਤਾ ਬਰਾਬਰ ਤੋਂ।
ਇਸ ਕਰਕੇ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾਂਦਾ ਵੀ ਬਿਕਰਮ ਸਿੰਘ ਮਜੀਠੀਆ ਜਿਹੜਾ ਵਾ ਉਹ ਬੀਜੇਪੀ ਚਲਾ ਜਾਵੇ ਜਾਂ ਬੀਜੇਪੀ ਨੂੰ ਲੈ ਲੈਣ ਨੂੰ ਕਿਸੇ ਗੱਲ ਤੋਂ ਇਨਕਾਰ ਨਹੀਂ ਕੀਤਾ। ਜਿਸ ਤਰੀਕੇ ਨਾਲ ਸੁਨੀਲ ਜਾਖੜ ਨੇ, ਤਰੁਣ ਚੁੱਘ ਨੇ ਉਹਦੀ ਪਿੱਠ ਪੂਰੀ ਹੈ, ਕੈਪਟਨ ਦੀ ਪਿੱਠ ਪੂਰੀ ਹੈ, ਕੋਈ ਕੁਝ ਵੀ ਸੰਕੇਤ ਦਿੰਦਾ। ਤੇ ਮੈਂ ਫਿਰ ਕਹਿ ਦਿਆਂ, ਕੱਲ੍ਹ ਨੂੰ ਜੇ ਕਿਤੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਗਈ ਤੇ ਇਹ ਸਮਝ ਲਓ ਕਿ ਬਿਕਰਮ ਮਜੀਠੀਆ ਦਾ ਕੇਸ ਵਿਡਰਾ ਹੋ ਗਿਆ ਜਾਂ ਫਿਰ ਇੰਨਾ ਕੁ ਕਮਜ਼ੋਰ ਕਰ ਦਿੱਤਾ ਕਿ ਉਹ ਆਰਾਮ ਨਾਲ ਬਰੀ ਹੋ ਜਾਏ। ਕਿਉਂ ਸਾਰੇ ਚੋਰ ਨੇ। ਕਰਾਓ ਸਾਰਿਆਂ ਦੀ ਜਾਂਚ, ਤੁਸੀਂ ਸਾਰੇ ਜਾਂਚ ਕਰਾਓ, ਸਭ ਦੇ ਕਿੱਸੇ ਨਿਕਲਣਗੇ ਵੱਡੇ ਵੱਡੇ, ਪਰ ਕਰਾਵੇ ਕੌਣ? ਉੱਪਰ ਤੋਂ ਲੈ ਕੇ ਥੱਲੇ ਤੱਕ ਸਭ ਚੋਰ ਨੇ, ਭਾਵੇਂ ਉਹ ਭਾਜਪਾ 'ਚ ਬੈਠੇ ਤੇ ਭਾਵੇਂ ਕਾਂਗਰਸ 'ਚ ਬੈਠੇ ਤੇ ਭਾਵੇਂ ਆਮ ਆਦਮੀ ਪਾਰਟੀ 'ਚ ਹੈਗੇ ਨੇ। ਹੁਣ ਬਿਕਰਮ ਸਿੰਘ ਮਜੀਠੀਆ ਨੂੰ ਕਹਿਣਾ, ਮੈਨੂੰ ਅੱਧੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਫੋਨ ਆਉਂਦੇ ਰਹੇ ਵੀ ਸਾਡਾ ਬੰਦਾ ਤੇ ਪਾਗਲ ਆ, ਜੋ ਕਰ ਰਿਹਾ ਗਲਤ ਕਰ ਰਿਹਾ, ਮੈਨੂੰ ਮੈਂ ਬਾਅਦ ਚ ਨਾਂ ਵੀ ਡਿਸਕਲੋਜ਼ ਕਰੂੰਗਾ, ਕਰੋ ਕੋਈ ਗੱਲ ਨਹੀਂ, ਕਰੋ ਆਪੇ ਪੁੱਛ ਲੈਣਗੇ ਅਗਲੇ। ਪਰ ਕਿਸੇ ਦਾ ਬੇੜਾ ਗਰਕ ਕਰਨਾ ਨਾ ਤੇ ਕਿਸੇ ਦਾ ਬੇੜਾ ਗਰਕ ਕੀਤਾ, ਕਿਸੇ ਨਜਾਇਜ਼ ਨਾ ਕਰਿਓ ਕਿਸੇ ਦਾ। ਇਸ ਕਰਕੇ ਸੁਖਵਿੰਦਰ ਜੀ, ਬੀਜੇਪੀ 'ਚ ਅਸੀਂ ਕਹਿ ਸਕਦੇ ਕਿ ਸੁਨੀਲ ਜਾਖੜ ਨੇ ਜਿੰਨੀ ਪੁਸ਼ਤ ਪਨਾਹੀ ਕੀਤੀ, ਜਾਂ ਤੇ ਬੀਜੇਪੀ ਵਾਕ ਸੁਨੀਲ ਜਾਖੜ Akali ਦਲ ਚ ਆ ਜਾਊਗਾ ਤੇ ਜਾਂ ਮਜੀਠੀਏ ਨੂੰ ਲੈ ਜਾਊਗਾ, ਕੁਛ ਨਾ ਕੁਛ ਹੋਏਗਾ ਜ਼ਰੂਰ ਜੀ। ਕਿਉਂ ਅੱਜ ਦੀ ਜਿਹੜੀ ਇਹਦੀ ਗੱਲਬਾਤ ਸੀ, ਇਹਦੇ ਵਿੱਚ ਇਹਨੇ ਸੁਖਬੀਰ ਸਿੰਘ ਬਾਦਲ ਦਾ ਸਿਰਫ ਇੱਕ ਹੀ ਵਾਰੀ ਨਾਂ ਲਿਆ, ਬਾਕੀ ਇਹਨੇ ਮੇਰੇ ਸੁਖਪਾਲ ਖਹਿਰਾ ਵੀ ਠੋਕ ਕੇ ਸਪੋਰਟ ਕੀਤੀ ਹੈ, ਚੰਨੀ ਦੀ ਕੀਤੀ, ਬਾਕੀ ਸਾਰੇ ਨਾਂ ਵਾਰ ਦੋ ਦੋ ਤਿੰਨ ਵਾਰੀ ਲਏ ਉਹਨੇ, ਸੁਖਬੀਰ ਬਾਦਲ ਇੱਕ ਵਾਰੀ ਨਾਂ ਲਿਆ ਵਾ। ਇਹਦਾ ਮਤਲਬ ਉਹਦੇ ਤੋਂ ਸੰਤੁਸ਼ਟ ਨਹੀਂ ਹੈ।